ਕਹਿੰਦੇ ਹੈਪੀ ਵੇ ਭੰਗੜਾ ਕਿੱਦਾਂ ਪਾਉਣਾ ਹੈ? ਲਓ ਦੱਸੋ। ਹੈਪੀ ਵਾਲਾ ਭੰਗੜਾ ਤਾਂ ਬੜਾ ਸੌਖਾ ਆ। ਪਹਿਲਾਂ ਆਪਾਂ ਕਰਨਾ ਸੈਲਫ ਲਵ, ਫਿਰ ਆਪਾਂ ਕਰਨਾ breathing practice. Okay, alrighty. Anyone who's looking for English, please check the playlist, part number 14. That's the best one. You would love that. Okay, Punjabi ਵਾਲਿਓ, ਆਪਾਂ ਵਾਪਸ ਪੰਜਾਬੀ 'ਚ ਹਾਂ, ਫਿਕਰ ਨਾ ਕਰੋ, ਫਿਕਰ ਨਾ ਕਰੋ। ਓਕੇ, ਸੋ ਕਰਨਾ ਕਿਵੇਂ ਹੈ? ਪਹਿਲਾ ਸਟੈਪ ਭੰਗੜੇ ਦਾ ਸੈਲਫ ਲਵ, ਯਾਨੀ ਆਪਣੇ ਆਪ ਨੂੰ ਪਿਆਰ। ਆ ਜਾਓ ਫਿਰ, ਪਹਿਲਾਂ ਪਹਿਲਾ ਸਟੈਪ ਕਰਦੇ ਹਾਂ, ਫਿਰ ਦੂਜੇ ਸਟੈਪ ਤੇ ਜਾਵਾਂਗੇ। ਪਹਿਲੇ ਸਟੈਪ ਦੇ ਵਿੱਚ ਸੁੱਤੇ ਉੱਠਦੇ ਸਾਰ ਸ਼ੀਸ਼ੇ ਅੱਗੇ ਜਾ ਕੇ ਫੋਨ ਨੂੰ ਚੱਕੇ ਬਿਨਾਂ ਆਪਣੇ ਆਪ ਵੱਲ ਦੇਖ ਕੇ, ਅੱਖਾਂ 'ਚ ਅੱਖਾਂ ਪਾ ਕੇ, ਆਪਣੇ ਆਪ ਨੂੰ ਇਸ਼ਾਰਾ ਕਰਕੇ, ਹਾਂਜੀ, ਇਹ ਸਾਰਾ ਕੁਝ ਕਰਨਾ। ਓਕੇ, ਐਦਾਂ ਨਹੀਂ ਵੀ ਕਹੋ ਮੈਂ ਅੱਜ ਇਦਾਂ ਨਹੀਂ ਕੀਤਾ, ਕੱਲ੍ਹ ਨੂੰ ਕਰ ਲੂੰ। ਨਾ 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 ਪਿਆਰੇ, ਸਾਰੇ ਸਟੈਪ ਕਰਨੇ ਆ, ਭੰਗੜਾ ਪਾਉਣਾ ਆਪਾਂ ਜ਼ਿੰਦਗੀ ਵਾਲਾ, ਸਮਝੇ? ਚਲੋ ਫਿਰ ਪਹੁੰਚ ਗਏ ਸ਼ੀਸ਼ੇ ਅੱਗੇ, ਆਈਏ ਜੀ। ਪਹਿਲਾਂ ਮੈਂ ਕੁੜੀਆਂ ਜਿੱਦਾਂ ਕਹਿੰਦੀਆਂ ਉਦਾਂ ਕਹੂੰਗੀ, ਫਿਰ ਮੁੰਡੇ ਜਿੱਦਾਂ ਕਹਿੰਦੇ ਆ ਉਦਾਂ ਵੀ ਕਹਿ ਦੂੰ, ਦੋਨੋਂ ਤੁਹਾਨੂੰ ਦੱਸ ਦੂੰਗੀ। ਓਕੇ ਜੀ, ਸ਼ੀਸ਼ੇ ਅੱਗੇ ਪਹੁੰਚ ਗਏ, ਆਪਣੇ ਆਪ ਵੱਲ ਦੇਖਦੇ ਪਏ ਹੋ। ਓਕੇ, ਪਹਿਲਾ ਸੈਂਟੈਂਸ, ਮੈਂ ਤੈਨੂੰ ਦੇਖਦੀ ਹਾਂ। ਮੁੰਡੇ, ਮੈਂ ਤੈਨੂੰ ਦੇਖਦਾ ਹਾਂ। ਮੈਂ ਤੈਨੂੰ ਸਵੀਕਾਰ ਕਰਦੀ ਹਾਂ। ਮੈਂ ਤੈਨੂੰ ਸਵੀਕਾਰ ਕਰਦਾ ਹਾਂ। ਮੈਂ ਤੇਰੀ ਕਦਰ ਕਰਦੀ ਹਾਂ। ਮੈਂ ਤੇਰੀ ਕਦਰ ਕਰਦਾ ਹਾਂ। ਮੈਂ ਤੈਨੂੰ ਜਾਣਦੀ ਹਾਂ। ਮੈਂ ਤੈਨੂੰ ਜਾਣਦਾ ਹਾਂ। ਮੈਂ ਤੇਰੇ ਤੇ ਯਕੀਨ ਕਰਦੀ ਹਾਂ। ਮੈਂ ਤੇਰੇ ਤੇ ਯਕੀਨ ਕਰਦਾ ਹਾਂ। ਮੈਂ ਤੈਨੂੰ ਪਿਆਰ ਕਰਦੀ ਹਾਂ। ਮੈਂ ਤੈਨੂੰ ਪਿਆਰ ਕਰਦਾ ਹਾਂ। ਦੇਖਿਆ ਕਿੰਨਾ ਸੌਖਾ ਸੀ? ਓਕੇ, ਇਹ ਤਾਂ ਸੀ ਸੁੱਤੇ ਉੱਠਦੇ ਸਾਰ ਫੋਨ ਨੂੰ ਚੈੱਕ ਕੀਤੇ ਬਿਨਾਂ। ਨਾਓ ਜਦੋਂ ਸ਼ੁਰੂ ਕਰੋਗੇ, ਕਈ ਵਾਰੀ ਹੁੰਦਾ ਨਾ ਆਪਣੀ ਬਾਲਟੀ ਪਿਆਰ ਵਾਲੀ ਬਾਹਲੀ ਖਾਲੀ ਹੁੰਦੀ ਹੈ, ਭਰਨੀ ਵੀ ਹੈਗੀ ਹੈ, ਟੂਟੀ ਚਲਾਉਣੀ ਹੈ ਪਿਆਰ ਦੀ। ਸੋ ਹੁਣ ਉਹਨੂੰ ਬਾਕੀ ਟਾਈਮ ਕਿੱਦਾਂ ਭਰਨਾ? ਦੇਖੋ, ਫੋਨ 'ਚ ਰਿਮਾਈਂਡਰ ਲਾ ਲਿਓ ਸੈਲਫ ਲਵ ਦਾ। ਅਗਲੇ ਸੁੱਤੇ ਉੱਠਦੇ ਸਾਰ ਏਦਾਂ ਕਹਿਣਾ, ਬਾਅਦ ਵਿੱਚ ਜਦੋਂ ਕਹਿਣਾ, ਖੱਬਾ ਹੱਥ ਦਿਲ ਤੇ, ਸੱਜਾ ਹੱਥ ਗਲੇ ਤੇ। ਫਿਰ ਉਹ ਹੀ ਤੁਹਾਨੂੰ ਮੈਂ ਦੱਸਦੀ ਹਾਂ, ਪਹਿਲਾਂ ਕੁੜੀਆਂ ਵਾਲਾ ਫਿਰ ਮੁੰਡਿਆਂ ਵਾਲਾ। ਸੋ ਮੈਂ ਆਪਣੇ ਆਪ ਨੂੰ ਦੇਖਦੀ ਹਾਂ। ਮੈਂ ਆਪਣੇ ਆਪ ਨੂੰ ਦੇਖਦਾ ਹਾਂ। ਮੈਂ ਆਪਣੇ ਆਪ ਨੂੰ ਸਵੀਕਾਰ ਕਰਦੀ ਹਾਂ। ਮੈਂ ਆਪਣੇ ਆਪ ਨੂੰ ਸਵੀਕਾਰ ਕਰਦਾ ਹਾਂ। ਮੈਂ ਆਪਣੀ ਕਦਰ ਕਰਦੀ ਹਾਂ। ਮੈਂ ਆਪਣੀ ਕਦਰ ਕਰਦਾ ਹਾਂ। ਮੈਂ ਆਪਣੇ ਆਪ ਨੂੰ ਜਾਣਦੀ ਹਾਂ। ਮੈਂ ਆਪਣੇ ਆਪ ਨੂੰ ਜਾਣਦਾ ਹਾਂ। ਮੈਂ ਆਪਣੇ ਆਪ ਤੇ ਯਕੀਨ ਕਰਦੀ ਹਾਂ। ਮੈਂ ਆਪਣੇ ਆਪ ਤੇ ਯਕੀਨ ਕਰਦਾ ਹਾਂ। ਮੈਂ ਆਪਣੇ ਆਪ ਨੂੰ ਪਿਆਰ ਕਰਦੀ ਹਾਂ। ਮੈਂ ਆਪਣੇ ਆਪ ਨੂੰ ਪਿਆਰ ਕਰਦਾ ਹਾਂ। ਈਜ਼ੀ। ਕੋਈ ਔਖਾ ਸੀਗਾ? ਹੈਂ? ਕੋਈ ਪਹਾੜ ਕੱਟਣਾ ਪਿਆ? ਨਹੀਂ ਨਾ। ਫਰਹਾਦ ਨੇ ਸ਼ੀਰੀ ਵਾਸਤੇ ਪਹਾੜ ਕੱਟਿਆ ਸੀ। ਕਿਉਂ? ਉਹਨਾਂ ਨੂੰ ਪੁੱਛੋ। ਆਪਾਂ ਆਪਣੇ ਵਾਸਤੇ ਕੋਈ ਪਹਾੜ ਨਹੀਂ ਕੱਟਣਾ ਹੈਗਾ। ਸੌਖਾ ਕੰਮ ਹੈ, ਕਰਨਾ ਸ਼ੁਰੂ ਕਰੋ। ਇਹ ਤੇ ਸੀ ਭੰਗੜੇ ਦਾ ਸਟੈਪ ਨੰਬਰ 1। ਆ ਜਾਓ ਫਿਰ ਹੁਣ ਸਟੈਪ ਨੰਬਰ 2।
ਸਟੈਪ ਨੰਬਰ 2 ਕੀ ਹੈ? Breathing practice, breathing practice, breathing practice, ਮਤਲਬ ਸਾਹ ਲੈਣ ਦੀ ਕਿਰਿਆ। Breathing practice ਕਹਿਣਾ, ਐਵੇਂ ਨਹੀਂ ਆਪਣੀ ਵਿੱਚ ਜੱਬਲੀ ਮਾਰਨੀ ਕਿ ਜੀ ਡੀਪ ਬਰੀਥਿੰਗ, ਆਹਾ ਬਰੀਥਿੰਗ, ਉਹ no. Self love breathing practice, self love breathing practice ਪੱਕੀ ਕਰਾਉਣੀ ਪਈ ਆ, ਸਮਝੇ? ਚੰਗਾ ਟੀਚਰ ਇਦਾਂ ਹੀ ਕਰਦਾ ਹੁੰਦਾ। ਓਕੇ, ਆ ਜਾਓ ਫਿਰ। ਬਰੀਥਿੰਗ ਪ੍ਰੈਕਟਿਸ ਕਿੱਦਾਂ ਕਰਨੀ ਹੈ? ਬੈਠਣਾ ਸਿੱਧਿਆ ਜੇ ਬੈਠੇ ਹੋ ਤਾਂ, ਜੇ ਲੇਟੇ ਹੋਏ ਹੋ ਲੇਟ ਵੀ ਸਕਦੇ ਹੋ, ਤੁਰਦੇ ਹੋ ਤੁਰ ਵੀ ਸਕਦੇ ਹੋ, ਡਰਾਈਵਿੰਗ ਕਰਦੇ ਪਏ ਹੋ ਤਾਂ ਵੀ ਠੀਕ ਹੈ। ਦੇਖੋ, ਤੁਰਦਿਆਂ ਤੇ ਡਰਾਈਵਿੰਗ ਕਰਦੇ ਅੱਖਾਂ ਖੋਲ ਲਿਓ, ਬੈਠਿਆਂ ਲੇਟੇ ਅੱਖਾਂ ਬੰਦ ਕਰ ਲਿਓ ਭਾਵੇਂ। ਜੇ ਕੰਮ ਤੇ ਅੱਖਾਂ ਖੋਲ ਲਿਓ, ਘਰੇ ਹੋ ਤਾਂ ਅੱਖਾਂ ਬੰਦ ਰੱਖਿਓ, ਠੀਕ ਹੈ ਜੀ। ਲੱਕ ਸਿੱਧਾ ਰੱਖਣਾ ਕਿਉਂਕਿ ਇਹਦੇ ਨਾਲ ਨਾਲ ਸਾਡੇ ਐਨਰਜੀ ਸੈਂਟਰਸ ਹੈ, ਐਂਡ ਸਹਿਜੇ ਸਹਿਜੇ ਦੱਸਦੇ ਆ ਕਿਉਂਕਿ ਇਹਦੇ ਨਾਲ ਤੁਹਾਡੇ ਸਾਰੇ ਐਨਰਜੀ ਸੈਂਟਰਸ ਵੀ ਖੁੱਲ ਜਾਂਦੇ ਨੇ। ਆਲਰਾਈਟੀ, ਆਫ ਕੋਰਸ ਮੈਂ ਕਿਹਾ ਥੋੜੇ ਜਿਹੇ ਨਾ ਮੇਰਾ ਇੰਪ੍ਰੈਸ਼ਨ ਜਿਹਾ ਪਾ ਦਈਏ ਨਾ ਬੜਾ। ਚਲੋ ਛੱਡੋ ਪਰੇ, ਤੁਹਾਨੂੰ ਤਾਂ ਪਤਾ ਹੀ ਹੈ ਮੇਰਾ ਕੀ ਹੈ ਨਾ। I was just joking. <laughs> Okay, so breathing practice. ਸਿੱਧੇ ਬੈਠ ਗਏ। Alrighty, good. Simple. ਹੱਥ ਇਦਾਂ ਰੱਖਣੇ, ਇਦਾਂ ਰੱਖ ਲਿਓ, ਇਦਾਂ ਰੱਖਣੇ ਆ, ਇਦਾਂ ਰੱਖ ਲਿਓ, ਜਿੱਦਾਂ ਮਰਜ਼ੀ ਹੱਥ ਰੱਖ ਲਿਓ, ਠੀਕ ਹੈ ਜੀ, ਤੁਹਾਡੀ ਮਰਜ਼ੀ ਹੈ। Nothing fancy, simple. ਦੇਖੋ, ਜਿੰਨਾ ਸਿੰਪਲ ਰੱਖੋਗੇ ਜ਼ਿੰਦਗੀ ਵਧੀਆ ਰਹਿੰਦੀ ਹੈ। ਹੁਣ ਕਰਨਾ ਕੀ ਹੈ? ਨੱਕ ਰਾਹੀਂ ਸਾਹ ਲੈਣਾ, ਮੂੰਹ ਰਾਹੀਂ ਸਾਹ ਬਾਹਰ। ਉਹ ਵੀ ਹੈ ਸਿੰਪਲ। ਜਦੋਂ ਨੱਕ ਰਾਹੀਂ ਸਾਹ ਲਿਆ, ਟੰਮੀ ਫੁੱਲ ਜੂਗੀ, ਮੂੰਹ ਰਾਹੀਂ ਸਾਹ ਬਾਹਰ ਕੀਤਾ, ਟੰਮੀ ਅੰਦਰ। Pay attention now. ਨੱਕ ਰਾਹੀਂ ਸਾਹ ਲਿਆ, ਟੰਮੀ ਫੁੱਲ ਗਈ, ਮੂੰਹ ਰਾਹੀਂ ਸਾਹ ਬਾਹਰ, ਟੰਮੀ ਅੰਦਰ। ਨੱਕ ਰਾਹੀਂ ਸਾਹ ਲਿਆ, ਟੰਮੀ ਫੁੱਲ ਗਈ, ਮੂੰਹ ਰਾਹੀਂ ਸਾਹ ਬਾਹਰ ਕੀਤਾ, ਟੰਮੀ ਅੰਦਰ। ਸੋ ਵਨਸ ਅਗੇਨ, ਨੱਕ ਰਾਹੀਂ ਸਾਹ ਲਿਆ, ਮੂੰਹ ਰਾਹੀਂ ਸਾਹ ਬਾਹਰ, ਨੱਕ ਰਾਹੀਂ ਸਾਹ ਲਿਆ, ਮੂੰਹ ਰਾਹੀਂ ਸਾਹ ਬਾਹਰ। ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਕਰ ਸਕਦੇ ਹੋ। ਨੱਕ ਰਾਹੀਂ ਸਾਹ ਲਿਆ, ਸਾਹ ਰੋਕੋ, 5 ਸੈਕਿੰਡ ਰੋਕ ਲਓ, 1 2 3 4 5। ਮੂੰਹ ਰਾਹੀਂ ਸਾਹ ਹੌਲੀ ਹੌਲੀ ਬਾਹਰ। ਨੱਕ ਰਾਹੀਂ ਸਾਹ ਲਓ, ਸਾਹ ਰੋਕੋ, 1 2 3 4 5। ਕਰਦੇ ਪਏ ਸੀ ਨਾਲ ਨਾਲ? ਗੁੱਡ। ਸਟ੍ਰੈਸ ਥੱਲੇ ਗਿਆ ਨਾ, ਦਿਮਾਗ ਦੀਆਂ ਬੱਤੀਆਂ ਜਗ ਗਈਆਂ। ਹੁਣ ਸੋਚੋ ਜੇ ਰੋਜ਼ ਕਰੋਗੇ ਘੱਟੋ ਘੱਟ 10 ਮਿੰਟ ਸਵੇਰੇ, ਘੱਟੋ ਘੱਟ 10 ਮਿੰਟ ਸ਼ਾਮੀ, ਘੱਟੋ ਘੱਟ। ਇਹ ਨਹੀਂ ਵੀ 2 ਮਿੰਟ ਕਰ ਲਿਆ ਮੈਂ 3 ਮਿੰਟ ਕਰ ਲਿਆ, ਨਹੀਂ ਜੀ, ਘੱਟੋ ਘੱਟ 10 ਮਿੰਟ ਹੈ, ਠੀਕ।
ਨਾਲੇ ਉਹ ਤਾਂ ਸਟਾਰਟਿੰਗ ਵਾਸਤੇ ਹੈ, ਹੌਲੀ ਹੌਲੀ ਟਾਈਮ ਵਧਾਉਣਾ ਆ। ਹਫਤੇ ਬਾਅਦ 15 ਮਿੰਟ ਕਰ ਲਿਓ, ਜੇ ਤੀਜੇ ਦਿਨ ਵੀ 15 ਮਿੰਟ ਕਰ ਸਕਦੇ ਹੋ ਬਹੁਤ ਵਧੀਆ, ਪਰ ਹਫਤੇ ਬਾਅਦ ਉਹਨੂੰ 15 ਮਿੰਟ ਕਰਨਾ। ਉਦਾਂ Self Love breathing practice ਦੇ 3 ਸੈੱਟ ਕਰਨੇ ਆ 21 21 ਦਿਨ ਦੇ। 21 ਦਿਨਾਂ ਦੇ ਵਿੱਚ ਅਗਰ ਇੱਕ ਵੀ ਦਿਨ ਜਾਂ ਇੱਕ ਵੀ ਟਾਈਮ ਮਿਸ ਕੀਤਾ, ਅਗਲੇ ਦਿਨ ਡੇ ਨੰਬਰ 1 ਸ਼ੁਰੂ ਹੋਣਾ। ਇਮਾਨਦਾਰੀ ਰੱਖਿਓ, ਠੀਕ ਹੈ ਜੀ। So this is what it is, 21 days to happiness ਤੇ ਹੈਪੀ ਵੇ ਭੰਗੜਾ, ਭਾਵ ਹੈਪੀ ਵਾਲਾ ਭੰਗੜਾ। ਪਾਈਏ ਭੰਗੜਾ, ਆ ਜਾਓ ਫਿਰ ਚਲਿਏ, ਕਰੋ ਜੀਣਾ ਸ਼ੁਰੂ ਪਿਆਰਿਓ।